Punjab ਵਿੱਚ ਲਗਾਤਾਰ ਰੁਕ-ਰੁਕ ਕੇ ਹੋ ਰਹੀ ਬਰਸਾਤ ਦੇ ਕਾਰਨ ਜਿੱਥੇ ਲੋਕਾਂ ਨੂੰ ਰਾਹਤ ਮਿਲ ਰਹੀ ਹੈ, ਉੱਥੇ ਹੀ ਇਹ ਬਰਸਾਤ ਨੁਕਸਾਨ ਦਾ ਕਾਰਨ ਵੀ ਬਣ ਰਹੀ ਹੈ। ਇਸ ਬਰਸਾਤ ਦੇ ਨਾਲ ਕਿਸਾਨਾਂ ਨੂੰ ਤਾਂ ਜਿੱਥੇ ਫਾਇਦਾ ਮਿਲ ਰਿਹਾ, ਪਰ ਬਟਾਲਾ ਦੇ ਨਗਰ ਨਿਗਮ ਦਫ਼ਤਰ ਦੇ ਜਨਮ ਮੌਤ ਦੇ ਸਰਟੀਫਿਕੇਟ ਬਣਾਉਣ ਵਾਲੀ ਬ੍ਰਾਂਚ ਦੇ ਦਫ਼ਤਰ ਦੇ ਵਿੱਚ ਨੁਕਸਾਨ ਹੋ ਰਿਹਾ। ਬਰਸਾਤ ਦਾ ਪਾਣੀ ਦਫ਼ਤਰ ਦੇ ਵਿੱਚ ਟਪਕਣ ਦੇ ਕਾਰਨ ਜਨਤਾ ਦਾ ਪੁਰਾਣਾ ਰਿਕਾਰਡ ਬਰਬਾਦ ਹੋ ਰਿਹਾ ਹੈ। ਅਧਿਕਾਰੀਆਂ ਨੂੰ ਆਪਣੀ ਹੁਣ ਨੌਕਰੀ ਤੇ ਖਤਰਾ ਬਣਿਆ ਹੋਇਆ ਹੈ। ਇਸ ਕਾਰਨ ਬ੍ਰਾਂਚ ਦੇ ਵਿੱਚ ਅਠਾਰਾਂ ਸੌ ਛਿਆਲੀ ਤੋਂ ਲੈ ਕੇ ਹੁਣ ਤੱਕ ਦੇ ਜਨਮ ਮੌਤ ਦੇ ਸਰਟੀਫਿਕੇਟ ਦੇ ਰਿਕਾਰਡ ਖਰਾਬ ਹੋ ਚੁੱਕੇ ਹਨ। ਜਿਸ ਕਮਰੇ ਦੇ ਵਿੱਚ ਇਹ ਬ੍ਰਾਂਚ ਚੱਲ ਰਹੀ ਹੈ, ਉਸ ਕਮਰੇ ਦੀ ਕਰੀਬ ਇੱਕ ਸਾਲ ਪਹਿਲਾਂ ਹੀ ਲੱਖਾਂ ਰੁਪਏ ਖਰਚ ਕਰਕੇ ਰਿਪੇਅਰ ਕੀਤੀ ਗਈ ਸੀ, ਪਰ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਜਦੋਂ ਵੀ ਬਰਸਾਤ ਹੁੰਦੀ ਹੈ, ਸਾਰਾ ਦਫ਼ਤਰ ਬਰਸਾਤ ਦੇ ਪਾਣੀ ਦੇ ਨਾਲ ਟਪਕਣ ਲੱਗਦਾ ਹੈ, ਜਿਸ ਦੇ ਕਰਕੇ ਜਨਤਾ ਦਾ ਜ਼ਰੂਰੀ ਰਿਕਾਰਡ ਖਰਾਬ ਹੋ ਰਿਹਾ। ਇਸ ਬ੍ਰਾਂਚ ਦੇ ਅਧਿਕਾਰੀ ਬਲਜੀਤ ਸਿੰਘ ਦਾ ਕਹਿਣਾ ਹੈ ਕਿ ਕਈ ਵਾਰ ਉੱਚ ਅਧਿਕਾਰੀਆਂ ਨੂੰ ਇਸ ਮੁਸ਼ਕਲ ਬਾਰੇ ਜਾਣੂ ਕਰਵਾ ਚੁੱਕੇ ਹਨ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦਾ ਕਹਿਣਾ ਹੈ ਕਿ ਕਈ ਵਾਰ ਇਹ ਰਿਕਾਰਡ ਲੈ ਕੇ ਕੋਰਟ ਦੇ ਵਿੱਚ ਵੀ ਜਾਣਾ ਪੈਂਦਾ ਹੈ, ਪਰ ਜਿਸ ਦਿਨ ਕਿਸੇ ਮਾਣਯੋਗ ਜੱਜ ਨੇ ਸਜ਼ਾ ਸੁਣਾਈ ਤੇ ਉਹਨਾਂ ਸਮੇਤ ਉਹਨਾਂ ਦੇ ਸਟਾਫ ਦਾ ਨੁਕਸਾਨ ਹੋਵੇਗਾ ਅਤੇ ਉਹਨਾਂ ਨੂੰ ਨੌਕਰੀ ਤੇ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ।
ਦੇਖੋ ਨਾ ਵੀਰ ਜੀ, ਇਹ ਤੁਸੀਂ ਜਦੋਂ ਵੀ ਕੋਈ ਬੱਚਾ ਹੁੰਦਾ, ਸਭ ਤੋਂ ਪਹਿਲਾਂ ਡਾਕੂਮੈਂਟ ਬਣਦਾ ਉਹਦਾ ਜਨਮ ਦਾ ਸਰਟੀਫਿਕੇਟ। ਸਭ ਤੋਂ ਪਹਿਲਾਂ ਡਾਕੂਮੈਂਟ ਜਿਹੜਾ ਵਾ ਮੇਨ ਜਨਮ ਦਾ ਸਰਟੀਫਿਕੇਟ ਬਣੇਗਾ ਤੇ ਉਹਦੇ ਆਧਾਰ ਕਾਰਡ, ਸਕੂਲੇ ਪੜ੍ਹਨਾ, ਸਾਰੇ ਕੰਮ ਉਹਦੇ ਫੇਰ ਹੀ ਹੋਣਗੇ। ਤੇ ਜਦੋਂ ਜਨਮ ਦਾ ਰਿਕਾਰਡ ਹੀ ਨਹੀਂ ਬਚਿਆ ਤੇ ਫਿਰ ਤੁਸੀਂ ਕਿੱਥੋਂ ਫਿਰ? ਇੱਥੇ ਅਠਾਰਾਂ ਸੌ ਛਿਆਲੀ ਤੋਂ ਲੈ ਕੇ ਤੇ ਹੁਣ ਤੱਕ ਦਾ ਰਿਕਾਰਡ ਆ। ਕੁਝ ਰਿਕਾਰਡ ਉਰਦੂ ਚ ਆ, ਕੁਝ ਪੰਜਾਬੀ ਚ ਆ ਤੇ ਹੁਣ ਵਾਲਾ ਜਿਹੜਾ ਕੰਪਿਊਟਰਾਈਜ਼ ਇੰਗਲਿਸ਼ ਚ ਆ। ਉਹ ਰਿਕਾਰਡ ਚਲੋ ਹੁਣ ਇਹ ਜਿਹੜਾ ਪੁਰਾਣਾ ਵਾ, ਉਹਦੇ ਸੂਚਨਾ ਫਾਰਮ ਜਦੋਂ ਹਸਪਤਾਲਾਂ ਚ ਆਉਂਦੇ ਨੇ, ਉਹ ਅਸੀਂ ਫਿਰ ਬਾਅਦ ਚ ਕਾਰਡ 'ਚ ਚੜਾਉਣ ਕਰਕੇ ਤੇ ਆਪਣੇ ਰਿਕਾਰਡ 'ਚ ਰੱਖਣੇ ਹੁੰਦੇ ਆ। ਤੇ ਰਿਕਾਰਡ 'ਚ ਰੱਖੇ ਜਿਹੜੇ ਉਹ ਬਾਰਿਸ਼ ਕਾਰਨ ਸਾਰੇ ਭਿੱਜ ਕੇ ਖਰਾਬ ਹੋ ਜਾਂਦੇ।
ਬਾਰਿਸ਼ ਕਾਰਨ ਕਿਉਂ?
ਕਮਰਾ ਦੇਖੋ, ਕਮਰੇ ਦੀ ਹਾਲਤ ਬੜੀ ਮਾੜੀ ਹੈ, ਚੋਂਦਾ ਹੈ ਕਮਰਾ। ਅੱਜ ਬਾਰਿਸ਼ ਹੋ ਰਹੀ ਹੈ ਨਾ, ਇਹਨੇ ਤਿੰਨ ਦਿਨ ਤੱਕ ਇਹ ਇੱਦਾਂ ਹੀ ਰਹਿਣਾ, ਬਾਰਿਸ਼ ਹਟ ਵੀ ਜਾਏਗੀ, ਤਿੰਨ ਦਿਨ ਤੱਕ ਇੱਦਾਂ ਚੋਂਦਾ ਰਹਿਣਾ। ਇਹਦੀ ਇੰਨੀ ਮਾੜੀ ਹਾਲਤ।
ਕਦੀ ਇਹਦੀ ਅਹ, ਕੋਈ ਅਪੀਲ ਨਹੀਂ ਕੀਤੀ ਜਾਂ ਕਿਸੇ ਦਾ ਅਧਿਕਾਰੀ ਦਾ ਆਵਾਜ਼?
ਹਾਂ, ਇਹਦੀ ਨਾ ਸਰ ਸਮੇਂ ਸਮੇਂ ਤੇ ਆਪਾਂ ਲੈਟਰ ਕੱਢੀ ਆ ਦੋ ਤਿੰਨ ਵਾਰ ਸੁਪਰਡੈਂਟ ਸਾਹਿਬ, ਤਾਂ ਇਹਦੀ ਸਾਲ ਪਹਿਲਾਂ ਰਿਪੇਅਰ ਹੋਈ, ਸਾਲ ਪਹਿਲਾਂ ਇਹਦੀ ਰਿਪੇਅਰ ਹੋਈ ਆ। ਰੰਗ ਰੋਗਨ ਵੇਖੋ ਨਵਾਂ ਹੀ ਹੋਇਆ ਹੈ ਤੇ ਸਾਲ ਪਹਿਲਾਂ ਰਿਪੇਅਰ ਲਿਪਾ ਪੋਚੀ ਹੋ ਗਈ ਤੇ ਉਹ ਦਿਲੋਂ ਕੰਮ ਨਹੀਂ ਹੋਇਆ।
ਨੁਕਸਾਨ ਇਹ 'ਚ ਕਿਹਦਾ ਕਿਹਦਾ ਹੈਗਾ? ਪਬਲਿਕ ਦਾ ਤਾਂ ਹੈ ਹੀ ਆ, ਜੇ ਜਿਹੜੇ ਇੱਥੇ ਕਰਮਚਾਰੀ ਜਾਂ ਤੁਸੀਂ ਕੰਮ।
ਜਾਂ ਕਲੱਬ ਦੇ ਮਲਾ ਉਹਨਾਂ ਜ਼ਿਆਦਾ ਨੁਕਸਾਨ ਕਰਮਚਾਰੀਆਂ ਦਾ। ਕੋਈ ਹਫਤਾ ਕੋਈ ਜਾਂਦਾ ਸਰ ਜਿੱਥੇ ਕੋਰਟ ਕੇਸ 'ਚ ਮੈਂ ਨਹੀਂ ਜਾਂਦਾ। ਕੋਰਟ ਕੇਸ ਜਦੋਂ ਜਾਂਦਾ, ਉੱਥੇ ਜੱਜ ਸਾਹਿਬ ਰਿਕਾਰਡ ਮੰਗਾਉਂਦੇ ਆ, ਉਹਨਾਂ ਹਸਪਤਾਲ ਦਾ ਰਿਕਾਰਡ ਵੀ ਮੰਗਾਉਣਾ, ਉਹ ਮੈਂ ਕਿੱਥੋਂ ਦੇਵਾਂਗਾ ਜਦੋਂ ਹੋਣਾ ਹੀ ਨਹੀਂ ਭਿੱਜਾ ਰਿਕਾਰਡ ਹੈ, ਉਹ ਸਮੈਲ ਮਾਰ ਰਿਹਾ। ਐਰਕਾਂ ਦੀ ਆ ਰਹੀ ਹੈ। ਮੈਂ ਅਹ, ਆਪਣੇ ਜੱਜ ਸਾਹਿਬ ਦੀ ਕੋਰਟ ਗਿਆ ਜੀ ਬਟਾਲੇ ਹੀ, ਉਹ ਕਹਿੰਦੇ ਵੀ ਆ ਸਫੋਕੇਸ਼ਨ ਬੜੀ ਹੋ ਰਹੀ ਹੈ, ਤੂੰ ਰਿਕਾਰਡ ਲੈ ਕੇ ਆਇਆ, ਇੰਨੀ ਜ਼ਿਆਦਾ ਬਦਬੂ ਆ ਰਹੀ ਹੈ ਇਹ ਚੋਂ ਸਮੈਲ। ਮੈਂ ਸਰ ਮੈਂ ਘਰੋਂ ਤੇ ਲਿਆ ਨਹੀਂ, ਦਫ਼ਤਰੋਂ ਲਿਆ। ਇਹ ਹਾਲ ਆ ਸਾਡੇ ਦਫ਼ਤਰ।
ਜਨਤਾ ਵੀ ਤੇ ਪਰੇਸ਼ਾਨ ਹੋਊਗੀ ਨਾ ਜਦੋਂ ਆਪਣਾ ਪੁਰਾਣਾ ਰਿਕਾਰਡ ਲੈਣਾ ਹੋਊਗੀ ਤਾਂ।
ਹਾਂ ਬਿਲਕੁਲ।
ਤੇ
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਸਰ, ਮੈਂ ਤਾਂ ਇੱਕੋ ਹੀ ਗੱਲ ਆਨਾ ਵੀ ਬਹੁਤ ਹੀ ਅਹਿਮ ਰਿਕਾਰਡ ਆ, ਇਹਦੀ ਸਾਂਭ ਸੰਭਾਲ ਲਈ ਸਾਨੂੰ ਕੋਈ ਵਧੀਆ ਕਮਰਾ ਦਿੱਤਾ ਜਾਏ ਤਾਂ ਜੋ ਸਾਡੇ ਆ ਕੰਪਿਊਟਰ ਦੋ ਖਰਾਬ ਹੋਏ ਨੇ, ਜਿਸ ਤਰ੍ਹਾਂ ਕੰਪਿਊਟਰ ਖਰਾਬ, ਰਿਕਾਰਡ ਖਰਾਬ, ਉਹ ਬਚਾਇਆ ਜਾਵੇ।
ਸਰ, ਇਹਦੇ ਵਿੱਚ ਤੇ ਇਹ ਆ ਵੀ ਜਿਵੇਂ ਤੇ ਆਪ ਆਪਣੇ ਧਿਆਨ ਦੇ ਵਿੱਚ ਹੈਗਾ, ਜਿਵੇਂ ਨਗਰ ਨਿਗਮ ਦੀ ਸਾਰੀ ਹੀ ਜਿਹੜੀ ਆ ਬਿਲਡਿੰਗ ਜਿਹੜੀ ਖਸਤਾ ਹਾਲਤ ਦੇ ਵਿੱਚ ਹੈ, ਤੇ ਬਰਸਾਤੀ ਦਿਨਾਂ ਦੇ ਵਿੱਚ ਸਟਾਫ ਦਾ ਜਿਹੜਾ ਬੈਠਣਾ ਜਾਂ ਕਾਰਪੋਰੇਸ਼ਨ ਬਣਨ ਤੇ ਜਿਹੜੇ ਹੋਰ ਅਧਿਕਾਰੀਆਂ ਦਾ ਵੀ ਆਉਣਾ ਤੇ ਜਿਹੜਾ ਉਹਨਾਂ ਦਾ ਇੱਥੇ ਉਹਨਾਂ ਦਾ ਬੈਠਣ ਦਾ ਜਿਹੜਾ ਕਾਫੀ ਪ੍ਰੋਬਲਮ ਹੈਗੀ ਆ। ਤੇ ਚਲੋ ਸਾਰੇ ਪ੍ਰਸ਼ਾਸਨ ਦੇ ਵਿੱਚ ਸਾਰੇ ਧਿਆਨ ਦੇ ਵਿੱਚ ਹੈਗਾ, ਕਮਿਸ਼ਨਰ ਸਾਹਿਬ ਦੇ, ਮੇਅਰ ਸਾਹਿਬ ਦੇ ਵੀ ਧਿਆਨ 'ਚ ਹੈਗਾ। ਜਿਹੜੀ ਡੈਥ ਬਰਥ ਦੇ ਅਹ, ਜਿਹੜੀ ਬ੍ਰਾਂਚ ਦੀ ਸੰਬੰਧ ਹੈਗਾ ਜਿਹੜਾ, ਉਹਦੇ ਵਿੱਚ ਸਰ ਇਹ ਆ ਵੀ ਇਹ ਪਿੱਛੇ ਜੇ ਵੀ ਵੀ ਸਾਲ ਕੁ ਪਹਿਲਾਂ ਵੀ ਇਹਨਾਂ ਨੂੰ ਰਿਪੇਅਰ ਕਰਾ ਕੇ ਦਿੱਤੀ ਸੀ, ਕਿਉਂਕਿ ਹੁਣ ਇਹ ਘੱਟੋ ਘੱਟ ਜਿਹੜਾ ਸਟਰਕਚਰ ਸਾਡੇ ਕੋਲ ਜਿਹੜੀ ਬਿਲਡਿੰਗ ਹੈਗੀ ਇਹਦੀ ਅਸੀਂ ਰਿਪੇਅਰ ਕਰਾ ਕਰਾ ਦਿੰਦੇ ਹਾਂ। ਹੁਣ ਵੀ ਜੇ ਕੋਈ ਪ੍ਰੋਬਲਮ ਹੈਗੀ ਆ ਤੇ ਕੋਈ ਗੱਲ ਨਹੀਂ, ਆਪਾਂ ਕਰਵਾ ਦਿੰਦੇ ਹਾਂ ਸਰ ਰਿਪੇਅਰ।
ਸਾਲ ਪਹਿਲਾਂ ਕਿੰਨੀ ਲਾਗਤ ਨਾਲ ਰਿਪੇਅਰ ਹੋਈ ਸੀ?
ਨਹੀਂ ਲੱਗਦਾ ਉਹ ਤੇ ਮੈਂ ਇੰਜੀਨੀਅਰਿੰਗ ਬ੍ਰਾਂਚ ਕੋ ਪਤਾ ਲੱਗ ਕੇ ਤਾਂ ਮਤਲਬ ਕਰਕੇ ਤੁਹਾਨੂੰ ਦੱਸ ਸਕਦਾ।
ਸੁਪਰਡੈਂਟ ਸਾਹਿਬ, ਤੁਹਾਡਾ ਆਪਣਾ ਦਫ਼ਤਰ ਤੇ ਬਹੁਤ ਸੋਹਣਾ, ਤੇ ਇਹ ਇਹ ਜਿਹੜਾ ਜਿਹੜਾ ਲੋਕਾਂ ਦਾ ਰਿਕਾਰਡ ਜਿਹੜਾ ਸਾਂਭੀ ਬੈਠਾ ਐਡਾ ਪੁਰਾਣਾ, ਲੋਕਾਂ ਦੀ ਸਾਰੀ ਜ਼ਿੰਦਗੀ ਇਹਨਾਂ ਰਿਕਾਰਡਾਂ ਉੱਤੇ ਕਾਇਮ ਹੁੰਦੀ ਆ, ਉਹਦਾ ਕੋਈ ਸੁਣ ਸੁਣਾਈ
ਆ ਹੂੰ ਹੂੰ ਸਰ, ਗੱਲ ਇਸ ਤਰ੍ਹਾਂ ਜਿਹੜਾ ਮੇਰੇ ਦਫ਼ਤਰ ਦਾ ਸੰਬੰਧ ਹੈ ਨਾ, ਜਿੱਥੇ ਤੱਕ ਆ ਥੋੜਾ ਜਿਹਾ ਹੋਰ ਮੀਂਹ ਪੈ ਗਿਆ ਨਾ ਜੀ, ਤੇ ਉਹਦੀ ਜਿਹੜੀ ਸੀਲਿੰਗ ਹੈ ਨਾ ਉਹ ਵੀ ਚੋਣ ਲੱਗ ਪੈਂਦੀ ਹੈ ਸਰ।
ਠੀਕ ਹੈ। ਪਰ ਦੇਖੋ ਨਾ, ਅਠਾਰਾਂ ਸੌ ਛਿਆਲੀ ਤੋਂ ਲੈ ਕੇ ਦੋ ਹਜ਼ਾਰ ਤੱਕ ਦਾ ਜਿਹੜਾ ਮੈਨੂਅਲ ਰਿਕਾਰਡ ਉਹ ਸਾਰਾ ਅੰਦਰ ਖਰਾਬ ਹੋ ਗਿਆ।
ਤੇ ਬਾਕੀ ਚਲੋ ਖੈਰ ਮੈਂ ਇਹ ਤੇ ਆਪਾਂ ਇਹ ਗੱਲ ਤੇ ਹਾਂਜੀ ਹਾਂਜੀ ਨਹੀਂ, ਜ਼ਿੰਮੇਵਾਰੀ ਤੇ ਚਲੋ ਕਿਤੇ ਨਾ ਕਿਤੇ ਚਲੋ ਸਾਡਾ ਹੀ ਹੈ, ਇਹ ਮਤਲਬ ਨਗਰ ਨਿਗਮ ਦੀ ਬਣਦੀ ਹੈ ਜੀ।
ਜ਼ਿੰਮੇਵਾਰ ਕੌਣ ਆ ਉਹਦਾ?
ਪਰ ਇਹ ਆ ਨਾ ਵੀ ਹੁਣ ਜਿਹੜਾ ਅਹ, ਸਾਡੇ ਲੈਵਲ ਤੇ ਜਾਂ ਮਤਲਬ ਜਿਹੜਾ ਹੈਗਾ ਕੰਮ ਉਹ ਜਾਂ ਰਿਪੇਅਰ ਵਰਕ ਹੈ ਜਿਹੜਾ, ਹੁਣ ਘੱਟੋ ਘੱਟ ਅਸੀਂ ਤੇ ਇੰਨਾ ਹੀ ਕਰ ਸਕਦੇ ਆ ਵੀ ਸਮੇਂ-ਸਮੇਂ ਤੇ ਇਹਦੀ ਰਿਪੇਅਰ ਕਰਾ ਕੇ ਇਹਨੂੰ ਵਰਤੋਂ ਵਿੱਚ ਲਿਆਂਦਾ ਜਾਵੇ, ਕਿਉਂਕਿ ਸਾਡੇ ਕੋਲ ਜੋ ਹੈਗਾ ਅਸੀਂ ਉਸੇ ਨੂੰ ਵਰਤੋਂ ਵਿੱਚ ਲਿਆ ਸਕਦੇ ਹਾਂ ਨਾ ਸਰ। ਤੇ ਬਾਕੀ ਜੇ ਇਹਦੇ ਵਿੱਚ ਕੋਈ ਸਮੱਸਿਆ ਹੈਗੀ ਆ ਤੇ ਕੋਈ ਗੱਲ ਨਹੀਂ ਹੈ, ਇੰਚਾਰਜ ਸਾਹਿਬ ਵੱਲੋਂ ਜੇ ਕੋਈ ਜੋ ਧਿਆਨ ਚ ਲਿਆਂਦਾ ਜਾਊਗਾ ਉਹ ਆਪਾਂ ਹੁਣੇ ਕੋਈ ਗੱਲ ਨਹੀਂ ਰਿਪੇਅਰ ਕਰਾ ਦਿੰਦੇ ਸਰ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।